ਮੇਰੇ ਭਰਾਵਾਂ ਨੂੰ ਲੱਗਦਾ ਵੀ ਉਹਨਾਂ ਦਾ ਫੋਨ ਹੈ ਜਿਹੜਾ ਉਹ ਹੈਕ ਹੋ ਚੁੱਕਿਆ, ਕੋਈ ਟਰੈਕ ਕਰ ਰਿਹਾ ਹੈ, ਤੇ ਜਿਹੜੇ ਚਾਹੁੰਦੇ ਆ ਵੀ ਸਾਡਾ ਫੋਨ ਕੋਈ ਟਰੈਕ ਨਾ ਕਰੇ, ਅੱਜ ਦੀਆਂ ਦੋ ਸੈਟਿੰਗਾਂ ਤੁਸੀਂ ਪੱਕਾ ਕਰ ਲੈਣੀਆਂ ਨੇ। 90% ਤੁਹਾਡਾ ਫੋਨ ਹੈ ਜਿਹੜਾ ਉਹ ਬਚ ਰਹੂਗਾ, ਤੁਹਾਡਾ ਡਾਟਾ ਹੈ ਜਿਹੜਾ ਉਹ ਸੇਫ ਰਹੂਗਾ। ਆਜੋ ਆਪਾਂ ਤੁਹਾਨੂੰ ਦੱਸੀਏ ਕਿਹੜੀਆਂ ਸੈਟਿੰਗਾਂ ਨੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਆਪਣੇ ਫੋਨ 'ਚ ਸੈਟਿੰਗ ਖੋਲ੍ਹਣੀ ਹੈ। ਸੈਟਿੰਗ ਖੋਲ੍ਹ ਕੇ ਇਸ ਤਰ੍ਹਾਂ ਸਕਰੋਲ ਕਰਕੇ ਤੁਸੀਂ ਜਾਣਾ ਹੈ ਗੂਗਲ 'ਚ। ਗੂਗਲ 'ਚ ਜਾ ਕੇ ਤੁਸੀਂ ਇੱਥੇ, ਠੀਕ ਹੈ ਜੀ, ਥੱਲੇ ਸਕਰੋਲ ਕਰਕੇ ਇੱਥੇ ਲਿਖਿਆ ਹੋਊਗਾ ਐਡਸ, ਐਡਸ ਤੇ ਕਲਿੱਕ ਕਰਨਾ ਹੈ ਤੇ ਡਿਲੀਟ ਐਡਵਰਟਾਈਜ਼ਿੰਗ ਐਡ ਨੂੰ ਡਿਲੀਟ ਕਰ ਦੇਣਾ ਹੈ। ਇਹਦੇ ਨਾਲ ਹੋਣਾ ਕੀ ਹੈ, ਤੁਹਾਡੇ ਫੋਨ 'ਚ ਐਡਾਂ ਵੀ ਹਟ ਜਾਣਗੀਆਂ ਤੇ ਤੁਹਾਡੇ ਫੋਨ 'ਚ ਥਰਡ ਪਾਰਟੀ ਐਪ ਨੂੰ ਥੋੜਾ ਬਹੁਤ ਐਕਸੈਸ ਹੁੰਦਾ ਹੈ ਤੁਹਾਡੀ ਐਡਵਰਟਾਈਜ਼ਿੰਗ ਆਈਡੀ ਕਰਕੇ, ਉਹ ਬੰਦ ਹੋ ਜਾਣਾ। ਦੂਜਾ ਤੁਸੀਂ ਕੀ ਕਰਨਾ ਹੈ, ਆਪਣੇ ਫੋਨ 'ਚ ਗੂਗਲ ਕ੍ਰੋਮ ਖੋਲ੍ਹਣਾ ਹੈ, 3 ਡਾਟ ਤੇ ਕਲਿੱਕ ਕਰਨਾ ਹੈ ਜੀ, ਸੈਟਿੰਗ ਤੇ ਜਾਣਾ ਹੈ। ਸੈਟਿੰਗ ਤੇ ਜਾ ਕੇ ਤੁਸੀਂ ਇੱਥੇ ਪ੍ਰਾਈਵੇਸੀ ਐਂਡ ਸਿਕਿਉਰਿਟੀ ਤੇ ਕਲਿੱਕ ਕਰਕੇ ਥਰਡ ਪਾਰਟੀ ਕੁਕੀਜ਼ ਆਸੇ ਇਹਨੂੰ ਕਲਿੱਕ ਕਰਕੇ, ਠੀਕ ਹੈ ਜੀ, ਬਲੌਕ ਕਰ ਦੇਣਾ, ਜਿਵੇਂ ਆਪਾਂ ਕਰਿਆ ਹੋਇਆ ਆ ਦੇਖੋ, ਇਹ ਬਲੌਕ ਕਰ ਦੇਣਾ। ਹੁਣ ਇਹਦੇ ਨਾਲ ਕੀ ਹੈ, ਜਿਹੜੀਆਂ ਤੁਹਾਡੇ ਫੋਨ 'ਚ ਥਰਡ ਪਾਰਟੀ ਐਪ ਨੇ ਉਹ ਜਿਹੜੀਆਂ ਆਪਣੇ ਆਪ ਰਨ ਹੁੰਦੀਆਂ ਰਹਿੰਦੀਆਂ ਨੇ ਬੈਕਗ੍ਰਾਉਂਡ 'ਚ, ਉਹ ਬੰਦ ਹੋ ਜਾਣਗੀਆਂ, ਕੁਕੀਜ਼ ਕੱਟੇ ਜਾਣਗੇ। ਸੋ ਧੰਨਵਾਦ ਜੀ।